ਬੀਜਪੀ ਦੀ ਇੱਥੇ ਰੈਲੀ ਸੀ ਹਰ ਕਿਸੇ ਨੂੰ ਸ਼ਹਿਰਦਾਰ ਨੂੰ ਬਹੁਤ ਆਸਾਂ ਉਮੀਦਾਂ ਸੀ ਕਿ ਕੋਈ ਵੱਡੇ ਸਾਢੇ 11:00 ਤੇ ਸਵਾਗਤ ਦੇਣ ਦਾ ਕੋਈ ਐਲਾਨ ਹੋਏਗਾ ਲੇਕਿਨ ਜਿੱਥੇ ਰੈਲੀ ਬਿਲਕੁਲ ਫਲॉप ਹੋ ਗਈ ਉੱਥੇ ਆਸਾਂ ਉਮੀਦਾਂ ਤੇ ਵੀ ਮੈਨੂੰ ਵੀ ਲੱਗਦਾ ਸੀ ਦੇਖੋ ਮੈਂ ਸੱਚੀ ਦੱਸਾਂ ਜੇ ਪ੍ਰਧਾਨ ਮੰਤਰੀ ਜੀ ਜਲੰਧਰ ਵਾਸਤੇ ਜਾਂ ਪੰਜਾਬ ਵਾਸਤੇ ਆਉਣ ਵਾਲੀ ਸਰਕਾਰ ਦੇ ਵਿੱਚ ਕੋਈ ਰੋਡ ਮੈਪ ਦੇ ਕੇ ਜਾਣਗੇ ਅਸੀਂ ਕੀ-ਕੀ ਕਰਾਂਗੇ ਲੇਕਿਨ ਇਹ ਭਾਜਪਾ ਦੀ ਰੈਲੀ ਬਿਲਕੁਲ ਫਲॉप ਹੋ ਗਈ ਕਹਿੰਦੇ ਵੀ ਓਠਿਆ ਪਹਾੜ ਨਿਕਲਿਆ ਚੂਹਾ ਬਨੂ ਜੇ ਆਹੀ ਦਾਲ ਸੀ ਜਿਹੜੀ ਫੁਰਕਿਆਂ ਪਰਾਉਣੀ ਫਿਰ ਇਹਨਾਂ ਰੌਲਾ ਕਾਦੇ ਵਾਸਤੇ ਸੀ ਭਾਜਪਾ ਦੀ ਪੂਰੀ ਕੈਂਪੇਨ ਇਹ ਰੈਲੀ ਪਰ ਖੜੀ ਸੀ ਕਿ ਅਸੀਂ ਪਤਾ ਨਹੀਂ ਕੀ ਕਰਦਾਂਗੇ ਮੰਨੂ ਇਸ ਗੱਲ ਦਾ ਕੋਈ ਡਰ ਨਹੀਂ ਸੀ ਮੈਂ ਵੀ ਚਾਹੁੰਦਾ ਸੀ ਕਿ ਕੁਛ ਨਾ ਕੁਛ ਪੰਜਾਬ ਵਾਸਤੇ ਰੋਡ ਮੈਪ ਮੈਂ ਦੇਖੇ ਜਾਣ ਕੁਛ ਦੱਸਣ ਵੀ ਅਸੀਂ ਜਲੰਧਰ ਵਾਸਤੇ ਕੀ ਕਰਾਂਗੇ ਲੇਕਿਨ ਮਨੂੰ ਇਸ ਗੱਲ ਦਾ ਅਫਸੋਸ ਹੈ ਕਿ ਕੱਲ ਰੈਲੀ ਦੇ ਵਿੱਚ ਕੋਈ ਵੀ ਪੰਜਾਬ ਵਾਸਤੇ ਵਾਦਾ ਵੀ ਨਹੀਂ ਕੀਤਾ ਗਿਆ ਪੁਰਾਣਾ ਤਾਂ ਕੋਈ ਕੰਮ ਗੜਾਇਆ ਹੀ ਨਹੀਂ ਨਾ ਹੈ ਹੀ ਹੈ ਅੱਗੇ ਵਾਸਤੇ ਵੀ ਕੋਈ ਵਾਦਾ ਨਹੀਂ ਕੀਤਾ ਗਿਆ ਮਨੂੰ ਉਮੀਦ ਸੀ ਕਿ ਇੱਥੇ ਦੀ ਇੰਡਸਟਰੀ ਨੂੰ ਰਿਵਾਈਵ ਕਰਨ ਵਾਸਤੇ ਕੋਈ ਐਲਾਨ ਕਰਕੇ ਜਾਣਗੇ ਕੁਝ ਨਾ ਕੁਝ ਦੱਸ ਕੇ ਜਾਣਗੇ ਕਿ ਇਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਇੰਡਸਟਰੀ ਨੂੰ ਰਿਵਾਈਵ ਕਰਾਂਗੇ ਜਿਹੜੀ ਕਿ 10 ਸਾਲ ਦੇ ਵਿੱਚ ਬੀਜੇਪੀ ਦੀਆਂ ਗਲਤ ਨੀਤੀਆਂ ਕਰਕੇ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਇੰਡਸਟਰੀ ਇੱਥੇ ਦੀ ਖਤਮ ਹੋ ਰਹੀ ਹੈ ਉਹਨੂੰ ਮਨੋਂ ਉਮੀਦ ਸੀ ਕੁਝ ਰਿਵਾਈਵ ਕਰਨ ਦਾ ਕਰਨਗੇ ਜਨੰਦਰ ਵਾਸਤੇ ਮਨੋਂ ਮੀਸੀ ਕੋਈ ਇੰਸਟੀਚਿਊਟ ਕੋਈ ਨਵੀਂ ਯੂਨੀਵਰਸਿਟੀ ਅੰਬੇਦਕਰ ਸਾਹਿਬ ਦੇ ਨਾਮ ਤੇ ਕਰਨਗੇ ਮਨੂੰ ਉਮੀਦ ਸੀ ਕੋਈ ਹਸਪਤਾਲ ਦਾ ਅਨਾਉਂਸਮੈਂਟ ਕਰਨਗੇ ਕਿ ਇੱਥੇ ਅਸੀਂ ਜੇਮਸ ਦਵਾਂਗੇ ਜਾਂ ਇੱਥੇ ਅਸੀਂ ਪੀਜੀਆ ਹੀ ਲੈ ਕੇ ਆਵਾਂਗੇ ਕੋਈ ਵੀ ਉਮੀਦ ਸਾਡੀ ਪੂਰੀ ਨਹੀਂ ਹੋਈ ਜਲੰਧਰ ਨਿਵਾਸੀਆਂ ਨੂੰ ਨਰਾਜ਼ ਕਰਕੇ ਕੱਲ ਪ੍ਰਧਾਨ ਮੰਤਰੀ ਜੀ ਵਾਪਸ ਗਏ ਇੱਥੇ 에ਅਰਪੋਰਟ ਹੈ ਪੰਜਾਬ ਸਰਕਾਰ ਪੰਜਾਬ ਦੀ ਜਿਹੜੀ ਵਿਧਾਨ ਸਭਾ ਹੈ ਉਹਦੇ ਵਿੱਚ ਸਾਡੀ ਸਰਕਾਰ ਵੇਲੇ ਅਸੀਂ ਮਤਾ ਪਾਸ ਕਰਿਆ ਸੀ ਉਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ। ਉਹ ਵੀ ਉਹ ਵੈਦਾਂ ਵੀ ਨਹੀਂ ਕਰਕੇ ਗਏ ਹਾਲਾਂਕਿ ਸਾਡਾ ਮਤਾ ਜਿਹੜਾ ਉਹ ਬਹੁਤ ਦੇਜਿਆ ਹੋਇਆ। ਪੂਰੇ ਪੰਜਾਬ ਦੀ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ। ਇਹਨਾਂ ਦੇ ਜਿਹੜੇ ਇੱਥੇ ਦੇ ਲੀਡਰ ਹੈ ਉਹ ਕਹਿੰਦੇ ਵੀ ਸੀ ਅਸੀਂ ਇਹ ਐਲਾਨ ਕਰਾਵਾਂਗੇ ਕਿ ਆਉਣ ਵਾਲੇ ਦਿਨਾਂ 'ਚ ਕਰਾਂਗੇ। ਲੇਕਿਨ ਇੱਕ ਨਹੀਂ ਮੰਨੀ ਉਲਟਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਵੀ ਇੱਜ਼ਤ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਨਹੀਂ ਲਿਆ ਜਿਹੜਾ ਕਿ ਸਾਡੇ ਲੋਕਾਂ ਦੇ ਵਿੱਚ ਰੋਸ ਹੈ ਸੋ ਇਹ ਜਿਹੜੀ ਇਹਨਾਂ ਦੀ ਪਲੌਪ ਸ਼ੋ ਹੋਇਆ ਲੋਕ ਵੀ ਨਹੀਂ ਆਏ ਅੱਠ ਹਲਕਿਆਂ ਜੋ ਪਾਰਲੀਮੈਂਟਰੀ ਹਲਕਿਆਂ ਚੋਂ ਬੰਦੇ ਬੁਲਾ ਕੇ ਵੀ 2-3 ਦਾ ਹਜ਼ਾਰ ਦਾ ਇਕੱਠ ਨਹੀਂ ਹੋ ਸਕਿਆ ਸਿਰਫ ਥੋੜੇ ਜੀ ਪਾਕਟ ਪਰ ਫੋਕਸ ਰੱਖਿਆ ਉਹਨਾਂ ਨੇ ਇਕੱਠ ਨੂੰ ਕਿਉਂਕਿ ਇਕੱਠ ਜ਼ਿਆਦਾ ਨਹੀਂ ਸੀ ਸੋ ਇਕੱਠ ਵੀ ਨਾ ਹੁੰਦਾ ਲੇਕਿਨ ਜੇ ਪ੍ਰਧਾਨ ਜੀ ਪ੍ਰਧਾਨ ਮੰਤਰੀ ਜੀ ਸਾਨੂੰ ਕੁਝ ਦੇਣ ਦਾ ਵਾਅਦਾ ਕਰ ਜਾਂਦੇ ਤਾਂ ਸਾਨੂੰ ਵੀ ਖੁਸ਼ੀ ਹੁੰਦੀ ਇਸ ਚੀਜ਼ ਦੀ ਪਰ ਅੱਜ ਜਲੰਧਰ ਦੇ ਵਿੱਚ ਇਸ ਗੱਲ ਦੀ ਨਿਰਾਸ਼ਾ ਹੈ ਲੇਕਿਨ ਮੈਂ ਜਲੰਧਰ ਵਾਸੀਆਂ ਨੂੰ ਨਿਰਾਸ਼ਾ ਜੋ ਕੱਢ ਕੇ ਇਹ ਬੇਨਤੀ ਕਰਨਾ ਕਿ ਅਸੀਂ ਬੈਠੇ ਹੈ ਕਾਂਗਰਸ ਪਾਰਟੀ ਦਾ ਰਾਜ ਆਣ ਵਾਲਾ ਹੈ ਕਾਂਗਰਸ ਪਾਰਟੀ ਇੱਥੇ ਇੰਡਸਟਰੀ ਨੂੰ ਰਿਵਾਈਵ ਕਰੇਗੀ ਇਸ ਗੱਲ ਦਾ ਮੈਂ ਵਾਅਦਾ ਕਰਦਾ ਕਾਂਗਰਸ ਪਾਰਟੀ ਸਿੱਖਿਆ ਖੇਤਰ ਦੇ ਵਿੱਚ ਇੱਥੇ ਯੂਨੀਵਰਸਿਟੀ ਲੈ ਕੇ ਆਏਗੀ ਇੱਥੇ ਸਰਕਾਰੀ ਕਾਲਜ ਆਣਗੇ ਜਨਰਲ ਯੂਨੀਵਰਸਿਟੀ ਆਏਗੀ ਤੇ ਕੌਂਚ ਕੇਂਦਰ ਬਣਨਗੇ 30 ਲੱਖ ਨੌਕਰੀਆਂ ਦਾ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋ 'ਚ ਵਾਅਦਾ ਕੀਤਾ ਹੈ 8500 ਰੁਪਇਆ ਪਰ ਔਰਤ ਜਿਹੜੀ ਕਿ ਇੱਕ ਪਰਿਵਾਰ ਦੀ ਮੁਖੀ ਔਰਤ ਹੈ ਗਰੀਬ ਦੀ ਉਹਨਾਂ ਨੂੰ ਪਰ ਮਹੀਨਾ ਦੇਣ ਦਾ ਵਾਅਦਾ ਕੀਤਾ ਹੈ ਐਮਐਸਪੀ ਵਾਰੇ ਮਨੋਪੂਰੀ ਅਮੀਸੀ ਕਿ ਕੋਈ ਕਿਸਾਨੀ ਦੀ ਗੱਲ ਕਰਕੇ ਜਾਣਗੇ ਪ੍ਰਧਾਨ ਮੰਤਰੀ ਜੀ ਨਹੀਂ ਕੀਤਾ ਐਸੀ ਗਰੰਟੀ ਦਿੱਤੇ ਆ ਕਿ ਕੇਂਦਰ ਦੇ ਵਿੱਚ ਸਾਡੀ ਸਰਕਾਰ ਆਏਗੀ ਤਾਂ ਐਸੀ ਐਮਐਸਬੀ ਗਰੰਟੀ ਕਾਨੂੰਨ ਲੈ ਕੇ ਆਵਾਂਗੇ ਤੇ ਮਨਰੇਗਾ ਦੀ ਜਿਹੜੀ ਖਰਖੜ ਦਿਹਾੜੀ ਹੈ ਉਹ ਐਸੀ ਪੰਜਾਬ ਦੇ ਵਿੱਚ 500 ਰੁਪਇਆ ਪ੍ਰਤੀ ਮਹੀਨਾ ਕਰਾਂਗੇ ਤੇ ਪ੍ਰਾਣੀ 올ਡ ਸਕੀਮ ਪੈਨਸ਼ਨ ਦੀ ਜਿਹੜੀ ਹੈ 올ਡ ਪੈਨਸ਼ਨ ਸਕੀਮ ਹੈ ਜਿਹੜੀ ਉਹ ਐਸੀ ਲਾਗੂ ਕਰਾਂਗੇ ਅਸੀਂ ਹਿਮਾਚਲ ਜੀ ਕੀਤੀ ਹੈ ਐਸੀ ਰਾਜਕਾਜ ਕੀਤੀ ਆ ਸਾਡੀਆਂ ਸਰਕਾਰਾਂ ਨੇ ਕੇਂਦਰ ਵੀ ਸਾਡੀ ਸਰਕਾਰ ਆਉਣ ਤੇ ਐਸੀ ਉਹ ਵੀ ਕਰਾਂਗੇ ਬਾਬਾ ਸਾਹਿਬ ਅੰਬੇਦਕਰ ਦੇ ਨਾਮ ਤੇ ਐਸੀ ਇੱਥੇ ਯੂਨੀਵਰਸਿਟੀ ਲਈ ਕਰਾਂਗੇ ਜਿਹੜਾ 에어ਪੋਰਟ ਹੈ ਉਹਦਾ ਨਾਮ ਗੁਰੂ ਰਵਿਦਾਜੀ ਮਹਾਰਾਜੀ ਦੇ ਨਾਮ ਤੇ ਰੱਖਿਆ ਜਾਏਗਾ ਇਹ ਐਸੀ ਬਜਟ ਵਾਧਾ ਐਸੀ ਵਿਧਾਨ ਸਭਾ ਵਿੱਚ ਵੀ ਪਾਸ ਕੀਤਾ ਤੇ ਇੱਥੇ ਵੀ ਕੀਤਾ ਇੱਥੇ ਸਾਡਾ ਇਹ ਮੈਨੀਫੈਸਟੋ ਮੈਂ ਤੁਹਾਨੂੰ ਦੱਸ ਰਿਹਾ ਕਿ ਐਸੀ ਮੈਡੀਕਲ ਟੂਰਿਜ਼ਮ ਨੂੰ ਦਿਲੰਦਰ ਦੇ ਵਿੱਚ ਬढ़ावा ਦੇਣਾ ਇੱਥੇ ਬਹੁਤ ਸਕੋਪ ਹੈ ਬਾਹਰ ਦੇ ਲੋਕ ਆ ਕੇ ਇੱਥੇ ਇਲਾਜ ਕਰਾਣਾ ਚਾਹਦੇ ਐ ਐਸੀ ਬਾਗਾ ਬੋਟਰ ਨੂੰ ਖੋਲ ਕੇ ਜਿੰਨਾ ਇਸ ਪਾਸੇ ਦਾ ਮੈਡੀਕਲ ਲੋਕ ਹਨ ਸੋਹਤਾ ਚਾਹੀਦੀਆਂ ਉਹ ਇੱਥੇ ਆਰਾਮ ਨਾਲ ਆ ਕੇ ਪਾਕਿਸਤਾਨ ਤੋਂ ਜਾਂ ਹੋਰ ਇੱਥੇ ਬਾਈ ਰੋਡ ਵੀ ਆ ਸਕਦੇ ਐ ਉਹ ਇੱਥੇ ਇਲਾਜ ਕਰਾਇਆ ਕਰ ਲਗੇ ਕਿ ਬਾਹਰੋਂ ਦੇਸ਼ਾਂ 'ਚ ਆ ਕੇ ਕਿਉਂਕਿ ਬਾਹਰਲੇ ਦੇਸ਼ਾਂ 'ਚ ਬਹੁਤ ਮਹਿੰਗਾ ਇਲਾਜ ਹੈ ਇੱਥੇ ਅਸੀਂ ਇਹ ਫੈਸਿਲਿਟੀਆਂ ਤਿਆਰ ਕਰਾਂਗੇ ਮੈਡੀਕਲ ਟੂਰਿਜ਼ਮ ਨੂੰ ਵਧਾਵਾ ਦਵਾਂਗੇ ਏਮਜ਼ ਹਸਪੀਟਲ ਈਆ ਪੀਜੀਆਈ ਐਸੀ ਇੱਥੇ ਦੋੜਾ ਜੋ ਇੱਕ ਲੈ ਕੇ ਆਵਾਂਗੇ ਤੇ ਸਿਵਲ ਹਸਪਤਲ ਨਾਲ ਇੱਥੇ ਦੇ ਬੁਰੇ ਹਾਲ ਹੈ ਇਹਨਾਂ ਨੂੰ ਅਪਗ੍ਰੇਡ ਕਰਨਾ ਤੇ ਇਹ ਜਿਹੜਾ ਇੱਥੇ ਪਹਿਲਾਂ ਤੋਂ ਪੀਐਮਜ਼ ਦਾ ਹਸਪੀਟਲ ਹੈ ਉਹ ਸਰਕਾਰੀ ਹੱਥਾਂ ਜਾਏਗਾ ਇਸ ਚੀਜ਼ ਦਾ ਐਸੀ ਵਿਸ਼ਵਾਸ ਰੋ ਨੇ ਸੰਤਾਂ ਦੇ ਵਿੱਚ ਇੱਥੇ ਆਈਟੀ ਹੱਬ ਇਹਨਾਂਦਰ ਸਰਕਾਰ ਵੱਲੋਂ ਐਸੀ ਬਣਾਵਾਂਗੇ ਜਦੋਂ ਸਾਡੀ ਸਰਕਾਰ ਆਈ ਤੇ ਖੇਡਾਂ ਨੂੰ ਖੇਡ ਸੰਤ ਨੂੰ ਮੋੜ ਫੌਜੀ ਤੱਕ ਉਹ ਮੈਂ ਤੁਹਾਨੂੰ ਦੱਸਦਾ ਕਿ ਇੰਡਸਟਰੀ ਅਸੀਂ ਸਾਰੀ ਉਹ ਦਵਾਰੇ ਹੱਡਾ ਰੋੜੀਆ ਇਹਨਾਂ ਨੇ ਬੰਦ ਕਰ ਦਿੱਤੀ। ਸਾਡਾ ਰੌ ਮਟੀਰੀਅਲ ਚਮੜੇ ਦਾ ਆਉਣਾ ਬੰਦ ਹੋ ਗਿਆ। ਸਾਡੀ ਫੌਜੀ ਇੰਡਸਟਰੀ ਖਤਮ ਹੋ ਰਹੀ ਹੈ। ਸਾਡੀ ਟੂਲ ਮਸ਼ੀਨਾਂ ਬੰਨ ਵਾਲੀ ਸਾਰੀ ਇੰਡਸਟਰੀ ਖਤਮ ਹੋ ਰਹੀ ਹੈ। ਰੋਜ਼ਗਾਰ ਦੇ ਵਿੱਚ ਅਸੀਂ ਨਵੇਂ ਸਟਾਰਟਅਪ ਸਕੀਮ ਲੈ ਕੇ ਆਵਾਂਗੇ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਮੁਖੀ ਬਣਾਉਣ ਵਾਸਤੇ। ਏਡਾਂ ਦਾ ਵਧੀਆ ਇੱਥੇ ਅਸੀਂ ক্রিকেট ਸਟੇਡੀਅਮ ਬਣਾਣਾ ਹੈ। ਤੇ ਨਾਲ ਨਾਲ ਬਾਕੀ ਹਾਕੀ ਇੱਥੇ ਦੀ 메인 ਗੇਮ ਹੈ ਉਸ ਦੇ ਸਟੇਡੀਅਮਾਂ ਦੀ ਇੰਪਰੂਵਮੈਂਟ ਤੇ ਇੰਡੋਰ ਸਟੇਡੀਅਮ ਵੀ ਅਸੀਂ ਬਣਾਉਣੇ ਆ ਤੇ ਸ਼ਹਿਰ ਦੇ ਮਸਲੇ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ ਆਮ ਆਦਮੀ ਪਾਰਟੀ ਨੂੰ ਇਹ ਸੋਚਣਾ ਚਾਹੀਦਾ ਸੀ ਕਿ 2 ਸਾਲ ਉਹਨਾਂ ਦੇ ਐਮਐਲਏ ਨੇ ਮਾਫੀਆ ਨੂੰ ਇੱਥੇ ਪੜਾਵਾ ਦਿੱਤਾ ਹੈ ਇੱਥੇ ਜਿਹੜੀ ਗੜਾ ਸੱਟਾ ਇੱਥੇ ਲੋਟਰੀ ਇੱਥੇ ਨਸ਼ੇ ਉਹਦੇ ਚ ਆਮ ਆਦਮੀ ਪਾਰਟੀ ਦੇ ਲੀਡਰ ਪੂਰੀ ਤਰ੍ਹਾਂ ਇਨਵੋਲਵ ਹੈ ਜਿਹੜੇ ਕਿ ਹੁਣ ਬੀਜੇਪੀ ਚ ਚਲੇ ਗਏ ਉਹ ਖਾਸ ਤੌਰ ਤੇ ਬੀਜੇਪੀ ਨੇ ਲੈਣ ਲੱਗੇ ਨਹੀਂ ਸੋਚਿਆ ਕਿ ਅਸੀਂ ਕਿਹਾਂ ਜਾ ਸਟਾਫ ਲੈ ਰਹੇ ਜੇ ਕੋਈ ਬੀਜੇਪੀ ਨੂੰ ਵੋਟ ਵੀ ਪਾਉਣਾ ਚਾਹਦਾ ਹੈ ਤਾਂ ਉਹ ਰਿੰਕੂ ਵੱਲ ਦੇਖਦਾ ਹੈ ਕਿ ਇਹ ਜਿਹੜਾ ਡਾਣ ਇੱਥੇ ਪੈਦਾ ਹੋਇਆ ਮਾਫੀਆ ਦਾ ਆਲਟੀਮੇਟਲੀ ਸਾਨੂੰ ਇਸ ਬੰਦੇ ਕੋਲ ਜਾਣਾ ਪੈਣਾ ਇਹਦੀ ਮਿੰਤ ਕਰਨੀ ਪੈਣੀ ਕੰਮ ਕਰਾਉਣ ਨੂੰ ਔਰ ਇਹਦੇ ਕੋਲ ਕੋਈ ਆਸ ਨਹੀਂ ਹੈ ਲੋਕਾਂ ਨੂੰ ਜਿਸ ਤਰੀਕੇ ਦਾ ਇੱਥੇ ਇਹਨਾਂ ਨੇ ਮਾਫੀਆ ਓਪਰੇਟ ਕੀਤਾ ਹੈ ਉਸ ਤੋਂ ਅੱਜ ਜਲੰਧਰ ਸ਼ਹਿਰ ਬਹੁਤ ਦੁਖੀ ਹੋ ਗਿਆ ਇੱਥੇ ਗੋਲੀਆਂ ਚੱਲ ਰਹੀਆਂ ਐ ਇੱਥੇ ਸਨੇਚਿੰਗ ਹੋ ਰਹੀ ਐ ਇੱਥੇ ਲੁੱਟਾਂ ਹੋ ਰਹੀਆਂ ਇੱਥੇ ਪਰੌਤੀਆਂ ਮੰਗੀਆਂ ਜਾ ਰਹੀਆਂ ਇੱਥੇ ਚੋਰੀਆਂ ਹੋ ਰਹੀਆਂ ਇੱਥੇ ਡਾਕੇ ਪੈ ਰਹੇ ਇਹ ਸਿਸਟਮ ਨੂੰ ਸਾਰੇ ਨੂੰ ਮਾਹੌਲ ਨੂੰ ਅੱਛਾ ਕਰਨ ਵਾਸਤੇ ਕਾਂਗਰਸ ਪਾਰਟੀ ਸਮਰਥ ਹੈ ਪਹਿਲਾਂ ਵੀ ਕੀਤਾ ਹੈ ਤੇ ਅਗਰ ਵੀ ਕਾਂਗਰਸ ਪਾਰਟੀ ਐਸੀ ਆਪਣੀ ਜਾਨ ਦੇ ਦਾਂਗੇ ਲੇਕਿਨ ਇੱਥੇ ਦੇ ਮਾਪੀਆ ਦਾ ਜਿਹੜਾ ਨੈਕਸਸ ਹੈ ਉਹ ਤੋੜ ਕੇ ਸਾਹ ਲਵਾਂਗੇ ਪਹਿਲਾਂ ਵੀ ਕਾਂਗਰਸ ਨੇ ਜਾਨਾ ਵਾਰ ਕੇ ਇੱਥੇ ਸ਼ਾਂਤੀ ਹਰਕਤੂਲ ਵਸਤਾ ਨੂੰ ਬਰਕਰਾਰ ਕੀਤਾ ਹੁਣ ਵੀ ਇਹ ਮੇਰੀ ਡਿਊਟੀ ਹੋਵੇਗੀ ਜਾਂ ਚੰਨੀ ਰਹੇਗਾ ਜਾਂ ਨਸ਼ਾ ਵੇਚਣ ਵਾਲੇ ਰਹਿਣਗੇ ਜਾਂ ਇਹ ਮਾਫੀਆ ਰਹੇਗਾ ਵਿਚ ਵਿਚਾਲੇ ਮੈਂ ਹੋਰ ਕੁਝ ਰਹਿਣ ਨਹੀਂ ਦੇਣਾ ਇੱਕ ਕਵਾਈ ਅੱਡੇ ਦਾ ਨਾਮ ਜਿਹੜਾ ਮੈਂ ਤੁਹਾਨੂੰ ਦੱਸਿਆ ਬਾਤਾਵਰਨ ਦਾ ਇਥੇ এনवायरमेंट ਦਾ ਇੰਪਰੂਵਮੈਂਟ ਕਿਉਂਕਿ ਮੈਂ ਇਥੇ ਸਮੂਹਕ ਡਿਵੈਲਪਮੈਂਟ ਕਰਾਉਣੀ ਕੋਈ ਗਲੀਆਂ ਨਾੜੀਆਂ ਕੱਡੀਆਂ ਨਹੀਂ ਇਨਵਾਇਰਨਮੈਂਟ ਠੀਕ ਕਰਨਾ ਐਜੂਕੇਸ਼ਨ ਠੀਕ ਕਰਨੀ ਹੈਲਥ ਠੀਕ ਕਰਨੀ ਇਥੇ ਲੋਕਾਂ ਦੀ ਇਨਕਮ ਦੇ ਸਾਧਨ ਵਧਾਣੇ ਇੱਕ ਇਹਕੀ ਅੱਛਾ ਬਾਤਾਵਰਨ ਜਿਹੜਾ ਸਾਡਾ ਇਥੇ ਕਾਨੂੰਨ ਵਿਵਸਥਾ ਉਹ ਠੀਕ ਕਰਨੀ ਹੈ ਖੜਕਾਂ ਬਹੁਤ ਬੁਰਾ ਹਾਲ ਹੈ ਪਿੰਡਾਂ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਲੋਕਾਂ ਨੇ ਰੋੜ ਰੋੜਰ ਨਹੀਂ ਦੇਖਿਆ ਪਿਛਲੇ 2 ਸਾਲਾਂ ਦੇ ਵਿੱਚ ਲੋਕ ਆਲੇ ਨਹੀਂ ਦੇਖੇ ਇਹ ਸਾਰਾ ਕੁਝ ਇੱਥੇ ਠੀਕ ਕਰਨ ਵੜਾ ਹੈ ਲਸ਼ਿਆਂ ਦੀ ਰੋਕਥਾਮ ਦਾ ਵੱਡਾ ਮਸਲਾ ਹੈ ਅਸੀਂ ਇਹ ਜਿਹੜਾ ਮੈਨੀਫੈਸਟੋ ਅੱਜ ਜਾਰੀ ਕਰਾਂਗੇ ਤੇ ਨਾਲ ਨਾਲ ਜੋ ਮੈਂ ਪਹਿਲਾਂ ਕੰਮ ਕੀਤੇ ਜਲੰਧਰ ਸ਼ਹਿਰ ਦੇ ਜਿਦੇ ਵਿੱਚ ਆਦਮ ਪਰਚ ਕਾਲਜ ਵੀ ਖੋਲਿਆ ਹੈ ਡੇਰਾ ਬੱਲਾ ਨੂੰ 25 ਕਰੋੜ ਰੁਪਏ ਦਿੱਤਾ ਹੈ ਸਤਗੁਰ ਕਬੀਰ ਮਹਾਰਾਜ ਜੀ ਦੇ ਕਮਿਊਨਿਟੀ ਸੈਂਟਰ ਨੂੰ ਪੈਸੇ ਦਿੱਤੇ ਐਥੇ ਮੈਂ ਖਾਟੀ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ 10 ਕਰੋੜ ਰੁਪਏ ਦਿੱਤਾ ਐਥੇ ਦਾ ਜਿਹੜਾ ਦੇਵੀ ਤਲਾਬ ਮੰਦਿਰ ਉਹਦਾ GST ਮਾਫ ਐਸੀ ਕੀਤਾ ਸੀ ਕਿ ਜਿਹੜਾ ਉੱਥੇ ਲੰਗਰ ਪ੍ਰਥਾ ਜੀ ਚੱਲੇਗੀ ਉੱਥੇ GST ਕੁਝ ਵੀ ਉਹਨਾਂ ਨੇ ਖਰੀਦਣਾ ਉਹਦਾ GST ਮਾਫ ਹੋਏਗਾ ਇਹ ਮੈਂ ਕੈਬਨਟ ਦੇ ਵਿੱਚ ਪਾਸ ਕੀਤਾ ਹੋਇਆ ਜਿਹੜਾ ਕਿ ਆਮ ਲੋਕਾਂ ਨੂੰ ਨਹੀਂ ਪਤਾ ਕਿ ਮੈਂ ਦੇਵੀ ਤਲਾਬ ਮੰਦਿਰ ਦਾ ਵੀ ਜੀਐਸਟੀ ਮਾਫ ਕੀਤਾ ਹੈ ਬਹੁਤ ਕੰਮ ਮੈਂ ਜਲੰਧਰ ਦੇ ਵਿੱਚ ਕੀਤੇ ਹੈ ਉਹਨਾਂ ਦੀ ਮੈਂ ਲਿਸਟ ਜਾਰੀ ਕਰਾਂਗਾ ਤੇ ਨਾਲ ਨਾਲ ਆਉਣ ਵਾਲੇ ਸਮੇਂ 'ਚ ਮੈਂ ਇਹ ਘਰ ਇੱਥੇ ਰਹਿਣ ਲੱਗ ਗਿਆ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ ਕਦੇ ਕੋਈ ਜਿੱਤ ਕੇ ਨਹੀਂ ਜਾਂਦਾ ਹੁੰਦਾ ਮੈਂ ਜਿੱਤ ਕੇ ਜਦੋਂ ਤੁਸੀਂ ਮੈਨੂੰ ਜਿਤਾਓਗੇ ਤਾਂ ਮੈਂ ਤੁਹਾਡੇ ਵਿਚਕਾਰ ਰਹਾਂਗਾ ਇਸ ਗੱਲ ਦਾ ਮੈਂ ਤੁਹਾਨੂੰ ਵਾਅਦਾ ਦਿੰਨਾ ਹਰ ਮੇਰਾ ਕੋਈ ਨਾ ਹੀ ਪਹਿਲਾ ਇਲੈਕਸ਼ਨ ਨਾ ਮੇਰਾ ਆਖਰੀ ਹੈ ਜੇ ਮੈਂ ਅੱਜ ਤੱਕ ਮੈਂ ਕਿਸੇ ਨੂੰ ਜੋ ਗੱਲ ਕਹੀ ਉਹਦੇ ਤੇ ਖੜਿਆ ਧੋਖਾ ਨਹੀਂ ਦਿੱਤਾ ਤੇ ਹੁਣ ਵੀ ਮੈਂ ਜੇ ਕਹਿ ਰਿਹਾ ਤੇ ਮੈਂ ਇੱਥੇ ਰਹਿ ਕੇ ਸੇਵਾ ਕਰਾਂਗਾ ਤਾਂ ਮੈਂ ਧੋਖਾ ਨਹੀਂ ਕਰਾਂਗਾ ਤੁਹਾਡੇ ਵਿਚਕਾਰ ਰਹਿ ਕੇ ਹੀ ਸੇਵਾ ਕਰਾਂਗਾ ਇੱਕ ਮੇਰਾ ਆਮ ਆਦਮੀ ਪਾਰਟੀ ਦੇ ਨਾਲ ਮੁੱਖ ਮੰਤਰੀ ਜੀ ਦਾ ਸਵਾਲ ਹੈ ਕਿ ਤੇਰਾ ਕਿਸਾਨਾਂ ਦੇ ਨਾਲ ਕੀ ਬੈਰ ਹੈ ਪ੍ਰਧਾਨ ਮੰਤਰੀ ਜੀ ਆ ਰਹੇ ਹੈ ਇਹ ਕਲੈਕਸ਼ਨ ਰੈਲੀ ਹੈ ਹਮੇਸ਼ਾ ਹੁੰਦੀ ਹੈ ਉਹਨਾਂ ਦਾ ਜੀ ਆਇਆਂ ਨੂੰ ਇੱਥੇ ਆਇਆ ਤੇ ਉਹਨਾਂ ਨੂੰ ਆਉਣਾ ਵੀ ਚਾਹੀਦਾ ਸੀ ਇਹ ਬੱਕਰੀ ਗਾਲਿਆ ਉਹਨਾਂ ਨੇ ਕੋਈ ਦਿੱਤਾ ਨਹੀਂ ਪਰ ਤੁਸੀਂ ਕਿਉਂ ਰਾਤ ਨੂੰ ਕਿਸਾਨ ਚੱਤੇ ਪੰਜਾਬ ਪੁਲਿਸ ਤੋਂ ਕਿਸਾਨਾਂ ਨੂੰ ਰਾਤ ਨੂੰ ਉਹਨਾਂ ਦੇ ਘਰ ਵੀ ਜਾ ਕੇ ਜਲੀਲ ਕਰਾਇਆ ਅਗਲੇ ਦਿਨ ਕਿਸਾਨਾਂ ਨੂੰ ਨਜ਼ਰਬੰਦ ਰੱਖਿਆ ਐਸੀ ਸਾਡਾ ਗਰਜ ਮੁੱਖ ਮੰਤਰੀ ਦੇ ਨਾਲ ਹੈ ਕਿ ਤੁਸੀਂ ਇੱਥੇ ਦੇ EMPLOYEES ਨੂੰ ਜਦ ਵੀ ਤੁਹਾਡੀ ਫੇਰੀ ਆਉਂਦੀ ਹੈ ਤੁਸੀਂ EMPLOYEES ਦੀ ਯੂਨੀਅਨ ਨੂੰ ਅੜ ਕੇ ਅੰਦਰ ਦੇ ਦਿੰਦੇ ਹੋ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਇਹ ਜਿਹੜਾ ਅਰਾਜਿਕਤਾ ਫੈਲਾਰੀ ਆ ہماری ਪਾਰਟੀ ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਹੀ ਇਸ ਲਈ ਦਾ ਮੁੱਖ ਮੰਤਰੀ ਜਵਾਬ ਦੇਵੇ ਕਿ ਕਿਉਂ ਇਸ ਤਰੀਕੇ ਦਾ ਧੱਕਾਸ਼ਾਹੀ 2 ਦਿਨ ਲਗਾਤਾਰ ਕੀਤੀ ਗਈ ਕਿਸਾਨਾਂ ਦੇ ਨਾਲ ਤੇ EMPLY ਦੇ ਨਾਲ ਲੋਕਾਂ ਨੂੰ ਹੈਰਾਨ ਕੀਤਾ ਗਿਆ ਜਾਣ ਬੁੱਝ ਕੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਗਿਆ ਇਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਦੀ ਆਮ ਆਦਮੀ ਪਾਰਟੀ ਦੀ ਹੈ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਉਹਨਾਂ ਦਾ ਜਿਹੜੀ ਸਾਜ਼ਿਸ਼ ਹੈ ਉਹਨਾਂ ਨੇ ਇੱਥੇ ਬੱਸ ਵੀ ਚੜਵਾਈ ਹੈ ਦੋ ਦਿਨ ਪਹਿਲਾਂ ਜਦ ਕੇ ਸਾਡੀ ਆਰ.ਏ.ਸੀ. ਰੋਸ ਮਾਰਚ ਉਹਨਾਂ ਨੇ ਇੱਥੇ ਅਰਾਜਿਕਤਾ ਫੈਲਾਉਣ ਲਈ ਪ੍ਰਿੰਟ ਮੀਡੀਆ ਤੇ ਹਮਲਾ ਕੀਤਾ ਹੈ ਆਮ ਆਦਮੀ ਪਾਰਟੀ ਨੇ ਇੱਥੇ ਦੇ ਅਜੀਤ ਅਖਬਾਰ ਤੇ ਹਮਲਾ ਕੀਤਾ ਬਹੁਤ ਸਾਰੇ YouTube ਚੈਨਲ ਉਹਨਾਂ ਨੇ ਬੰਦ ਕੀਤੇ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਆਮ ਆਦਮੀ ਪਾਰਟੀ ਇੱਥੇ ਕਰ ਰਹੀ ਹੈ ਉਹਦਾ ਅਸੀਂ ਰੋਸ ਹੈ ਸਾਨੂੰ ਅਸੀਂ ਉਹਦਾ ਪੂਰਾ ਵਿਰੋਧ ਕਰਦੇ ਸਰਕਾਰ ਨੇ ਕਿ ਸਿੱਖੀ ਦੀ ਪਰਵਾਹ ਤੇ ਨਾ ਹੀ ਹਿੰਦੂ ਹਿੰਦੂ ਜਿਹੜੇ ਸਮਾਜ ਹੈਗਾ ਉਹ ਸਮਾਜ ਕਰ ਵਰਤਾਂ ਮੰਤਰੀ ਜਿਹੜਾ ਸਾਡਾ ਪਰਿਵਾਰਵਾਦਤਾ ਉਹਨਾਂ ਨੇ ਬਹੁਤ ਖੁਸ਼ੀ-ਖੁਸ਼ੀ ਲੈ ਲਿਆ ਆਪਣੇ ਹੱਥਾਂ ਦੇ ਵਿੱਚ ਸਾਡੇ ਇੱਥੇ ਪਰਿਵਾਰਵਾਦ ਚੌਧਰੀ ਪਰਿਵਾਰ ਸੀਗਾ ਯਾ ਜਿਹੜੇ ਹੋਰ ਸੀਗੇ ਉਹ ਆਪਣੇ ਤੌਰ ਤੇ ਆਪਣੇ ਕੋਲ ਲੈ ਗਏ ਜਿਨ੍ਹਾਂ ਨੂੰ ਜ਼ਿਆਦਾ ਲਾਲਸਾ ਸੀ ਸਾਡੇ ਵਿੱਚ ਹੁਣ ਕੋਈ ਪਰਿਵਾਰਵਾਦ ਨਹੀਂ ਬੱਜਿਆ ਸਾਰਾ ਪਰਿਵਾਰਵਾਦ ਉਹ ਹੋਂਚ ਲਿ ਗਿਆ ਸਾਡੇ ਅਸੀਂ ਖੁਸ਼ ਹੀ ਆ ਕਿ ਚਲੇ ਗਏ ਜਿਸਰ ਪਰ ਇਦਾਂ ਇਦਾਂ ਦੇਖਦੇ ਜੀ ਤੁਹਾਨੂੰ ਕਿਹੜਾ ਕਿ ਇਤਿਹਾਸ ਕਰ ਰਹੇ ਹੋ ਸਿਰਫ ਆਪਣੇ ਪਰਿਵਾਰ ਜਾਂ ਫਿਰ ਸਿਰਫ ਮੁਗਲਾਂ ਬਾਰੇ ਲਿਖਵਾਇਆ ਵੈ ਸਾਬ ਜਾਦੇ ਬਾਰੇ ਜਿਹੜਾ ਕੁਝ ਨਹੀਂ ਲਿਖਵਾਇਆ ਤਾਂ ਕਰਕੇ ਲੋਕਾਂ ਨੂੰ ਪਤਾ ਨਹੀਂ ਲੱਗ ਪਾਇਆ ਇਹ ਕਲਪਨੀ ਗੱਲਾਂ ਹੈ ਇਦਾਂ ਦੀ ਕੋਈ ਗੱਲ ਨਹੀਂ ਆਖਰ ਜੇ ਮੈਂ ਕਾਂਗਰਸੀ ਹਾਂ ਮੈਂ ਚਮਕੌਰ ਸਾਹਿਬ ਦੇ ਵਿੱਚ ਸਿੱਖ ਹਿਸਟਰੀ ਨੂੰ ਫਿਲਮਾਉਣ ਵਾਸਤੇ ਇੱਕ ਮਿਊਜ਼ੀਅਮ ਤਿਆਰ ਕੀਤਾ ਹੈ ਜੀ ਦਾ ਨਾਮ ਹੈ ਦਾਸਤਾਨੇ ਸ਼ਹਾਦਤ ਪਿਛਲੇ 2 ਸਾਲ ਤੋਂ ਉਹਦੀ ਲਾਈਨ ਨਹੀਂ ਟੁੱਟੀ ਹੈ ਲਗਾਤਾਰ ਲੋਕ ਉਹਨੂੰ ਦੇਖਣ ਆਉਂਦੇ ਆ ਅੱਜ ਤੱਕ ਲਾਈਨ ਨਹੀਂ ਟੁੱਟੀ ਉਹਦੇ ਵਿੱਚ ਵੱਡੇ ਸਹਿਬਜ਼ਾਦੇ ਛੋਟੇ ਸਹਿਬਜ਼ਾਦਿਆਂ ਦਾ ਇਤਿਹਾਸ ਕੋਟਲ ਫਿਲਵਾਇਆ ਗਿਆ ਹੈ ਹਰ ਦਿਖਾਇਆ ਗਿਆ ਉਸ ਨੂੰ ਐਸੀ ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ ਤਿਆਰ ਕੀਤਾ ਕਿ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਸਾਡਾ ਇਤਿਹਾਸ ਪਤਾ ਲੱਗੇ ਤੇ ਇਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਕਹਿ ਰਹੇ ਆ ਕਿ ਜੀ ਸਾਡਾ ਇਤਿਹਾਸ ਨਹੀਂ ਦੱਸਿਆ ਜਾਂਦਾ। ਉਹ ਪ੍ਰਧਾਨ ਮੰਤਰੀ ਮੋਦੀ ਨੇ ਇਹ ਵੀ ਕਿਹਾ ਦੇ ਇਥੇ ਮਾਫੀਆ ਚਲਾ ਰਿਹਾ। ਇਹਨਾਂ ਨੂੰ ਆਪਣਾ ਕੋਈ ਬੰਦਾ ਨਹੀਂ ਮਿਲਿਆ ਬੀਜੇਪੀ ਨੂੰ ਇਥੇ ਖੜਾ ਕਰਨ ਵਾਸਤੇ। ਜਿਹੜੇ ਬੰਦੇ ਇਥੇ ਮਾਫੀਆ ਨੂੰ ਆਪਰੇਟ ਕਰ ਰਹੇ ਆ ਉਹਨਾਂ ਨੂੰ ਪਾਰਟੀ ਵਿੱਚ ਲੈ ਕੇ ਉਹਨਾਂ ਦੀ ਪਸਾਕੀਆਂ ਬਣਾ ਕੇ ਤਾਂ ਲਕਚੀ ਲੜਦੇ। ਫਿਰ ਇਹ ਕਿਸ ਤਰੀਕੇ ਨਾਲ ਕਹਿ ਰਹੇ ਆ ਕਿ ਜੀ ਇਥੇ ਮਾਹੌਲ ਠੀਕ ਕਰ ਦੇਣਗੇ। ਕਿ ਆ ਸੀਤ ਲੁੰਗਰਾਲ ਦੇ ਕਰੈਕਟਰ ਬਾਰੇ ਉਹਨਾਂ ਨੂੰ ਪਤਾ ਨਹੀਂ ਸੀ 19 ਕੇਸ ਹੈ ਸੀਤ ਲੁੰਗਰਾਲ ਦੇ। ਕੀ ਆ ਉਹਨਾਂ ਨੂੰ ਜਿਹੜੀਆਂ ਰਿੰਕੂ ਐ ਉਹਦੀਆਂ ਐਕਟੀਵਿਟੀਜ਼ ਦਾ ਪਤਾ ਨਹੀਂ ਐ ਉਸ ਨੂੰ ਟਿਕਟ ਦਿੱਤੀ ਐ ਕਿ ਆ ਬੀਜੇਪੀ ਕੋਲ ਕੋਲ ਅੱਛਾ ਨੌਜਵਾਨ ਜਾਂ ਕੋਈ ਬੀਜੇਪੀ ਦਾ ਕੋਈ ਵਰਕਰ ਐ ਤੇ ਬਚਿਆ ਹੀ ਨਹੀਂ ਸੀ ਕਿ ਬਾਹਰੋਂ ਲਿਆ ਕੇ ਬੰਦਾ ਦੇਣਾ ਪਿਆ ਦਲ ਬਦਲੂ ਕਰਾ ਕੇ ਉਹਨੂੰ ਉਹਦਾ ਵੀ ਕੈਰੇਕਟਰ ਖਰਾਬ ਕਰਤਾ ਇੱਥੇ ਜੀ ਸਾਡਾ ਸੱਭਿਆਚਾਰ ਵਿਗਾੜਿਆ ਇਹਨਾਂ ਨੇ ਉਸ ਨੂੰ ਗੰਦੜਾ ਕੀਤਾ ਬੰਦਿਆਂ ਨੂੰ ਖਰੀਦ-ਖਰੀਦ ਕੇ ਅੱਗੇ ਲੈ ਕੇ ਜਾ ਰਹੇ ਲਾਲਚ ਦੇ ਕੇ ਤੇ ਚੌਧਰਾ ਦੇ ਅੱਗੇ ਇਹ ਇਸ ਕਰਕੇ ਉਹ ਆਪਣੇ ਜਿਹੜਾ ਮੰਜਾ ਉਹਦੇ ਥੱਲੇ ਝਾੜੂ ਫੇਰ ਲੈਣੇ ਪ੍ਰਧਾਨ ਮੰਤਰੀ ਜੇ ਆਉਂਦੇ ਸਾਡੇ ਤੱਕ ਰਿਸ ਪਾ ਕੇ ਚਲੇ ਜਾਂਦੇ ਭਾਈ ਪਿਛਲੀ ਵਾਰ ਵੀ ਪਾਗੇ ਸੀ ਐਤ ਕੀ ਫੇਰ ਕੀ ਖਾਨਾਦਾਨ ਕੱਲ ਰਾਤ ਮਾਰਤਾ ਰ ਸਾਰੀ ਰਾਤ ਕਿਸਾਨ ਅੰਦਰ ਮੱਛਰ ਲੜਾਈ ਜਿਹੜਾ ਦੇ ਵਿੱਚ ਮੈਂ ਤਾਂ ਉਹਨਾਂ ਨੂੰ ਕਹਿਣਾ ਜੀ ਤੁਸੀਂ ਪੰਜਾਬ ਵਾਸਤੇ ਆਪਣਾ ਨਜ਼ਰੀਆ ਠੀਕ ਕਰੋ ਇਹ ਪੰਜਾਬ ਤੁਹਾਡੇ ਨਾਲ ਲੱਗੇ ਸਾਨੂੰ ਕੋਈ ਇਤਰਾਜ਼ ਨਹੀਂ ਹੈ ਕਿਸੇ ਵੀ ਪਾਰਟੀ ਦੇ ਨਾਲ ਲੇਕਿਨ ਖਵਾਵਾ ਮਾਹੌਲ ਬਣਾਵੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕੋਈ ਅੱਛਾ ਵਿਸ਼ਵਾਸ ਦੇ ਕੇ ਜਾਂਦੀ ਐ ਇੱਥੇ ਭਾਜਪਾ ਦੀ ਕੱਲ ਰੈਲੀ ਕੁਛ ਨਹੀਂ ਦਿੱਤਾ ਉਹਦੇ ਕਰਕੇ ਲੋਕ ਨਰਾਜ਼ ਨੇ ਚਲੇ ਗਿਆ ਚੰਨੀ ਪਾਰਟੀ ਤਾਂ ਨਹੀਂ ਬਦਲੀ ਨਹੀਂ ਪਾਰਟੀ ਨਹੀਂ ਬਦਲੀ ਮੈਂ ਕਹ ਰਹੀ ਹਾਂ ਪਾਰਟੀ ਪਾਰਟੀ ਦਾ ਬੰਦਾ ਚਾਹੀਦਾ ਮੇਰਾ ਏਰੀਆ ਜਨਰਲ ਸੀਗਾ ਮੈਂ ਰਿਜ਼ਰਵ ਦੇ ਵਿੱਚ ਆਇਆ ਮੈਂ ਆਪਣੇ ਜਿਹੜੇਰੇਆ ਕੋਲ ਆਇਆ ਮੇਰੇ ਦਾਦੇ ਪਰਦਾਦੇ ਇੱਥੇ ਦੀ ਸੀ ਮੈਂ ਇੱਥੇ ਘਰ ਲਿਆ ਮੇਰੇ ਮੇਰੇ ਜਿਹੜੇਰੇ ਇੱਥੇ ਜਲੰਧਰ ਦੇ ਵਿੱਚ ਐ ਮੈਂ ਤਾਂ ਆ ਕੇ ਉੱਥੇ ਨਤਮਸਤ ਹਰ ਵਾਰ ਹੁੰਦਾ ਸਾਡੇ ਕੋਈ ਮੁੰਡਾ ਜੰਮਦਾ ਸਾਡੇ ਕੋਈ ਖੁਸ਼ੀ ਆਉਂਦੀ ਘਰ ਦੇ ਵਿੱਚ ਪੈਨਾਸੀ ਆਪਣੇ ਜਠੇਰਿਆ ਦੇ ਮੱਥਾ ਤਿੱਗਰ ਜਲੰਧਰ ਆਉਂਦੇ ਹੁਣ ਇਹ ਜਲੰਧਰੇ ਆਗੇ ਤਾਂ ਕਿਆ ਮਾੜੀ ਗੱਲ ਕਰੀ ਸਰ ਜੈਪ੍ਰੀਤ ਮੈਂ ਨਹੀਂ ਕਹਿਦਾ ਉਹ ਉਹਨਾਂ ਉਹਨਾਂ ਦਾ ਨਜ਼ਰੀਆ ਕਹਿ ਰਿਹਾ ਇਹ ਜਿਹੜਾ ਆਮ ਆਦਮੀ ਪਾਰਟੀ ਨੇ ਕੱਲ ਕਿਸਾਨਾਂ ਨੂੰ ਚੱਕ-ਚੱਕ ਕੇ ਅੰਦਰ ਦਿੱਤਾ ਉਹਦਾ ਕਿਆ ਮਤਲਬ ਹੈ ਮਤਲਬ ਕਿਉਂ ਹੈ ਐਤਾ ਕਿਉਂ ਹੈ ਇਹ ਤਾਂ ਉਹ ਦੱਸਣ ਵੀ ਕਿਉਂ ਹੈ ਜੀ ਕਿਉਂ ਉਹ ਐਮਐਸਪੀ ਦੀ ਗਰੰਟੀ ਨਹੀਂ ਦੇ ਸਕੀ ਕੰਮ ਕਿਉਂ ਉਹ ਸਾਡੇ ਵਪਾਰੀਆਂ ਨੂੰ ਵਿਸ਼ਵਾਸ ਨਹੀਂ ਦੇ ਸਕੇ ਕਿ ਜੀ ਐਸ ਮੈਂ ਤੁਹਾਡੀ ਕੇਅਰ ਕਰੂੰਗਾ ਤੁਹਾਡਾ ਜਿਹੜਾ ਕਾਨੂੰਨ ਬਣਾਤਾ ਮੈਂ ਕਿ ਜੀ GST ਆ ਜਿਹੜਾ ਤੁਹਾਨੂੰ 31 ਮਾਰਚ ਤੱਕ ਜਮ੍ਹਾਂ ਕਰਾਉਣਾ ਪੈਣਾ ਮੈਂ ਉਹ ਵਾਪਸ ਲਵਾਂਗਾ ਤੁਸੀਂ ਇਹ 45 ਦਿਨਾਂ ਤੱਕ ਦਾ ਆਧਾਰ ਨਹੀਂ ਦੇ ਸਕਦੇ ਤੋਂ ਜ਼ਿਆਦਾ ਆਧਾਰ ਨਹੀਂ ਦੇ ਸਕਦੇ ਮੈਂ ਇਹ ਕਾਨੂੰਨ ਕਾਲਾ ਜਿਹੜਾ ਦੁਕਾਨਦਾਰਾਂ ਵਾਸਤੇ ਪਾਸਤੇ ਬਣਾਤਾ ਮੈਂ ਵਾਪਸ ਲਵਾਂਗਾ ਉਹ ਸਾਡੇ ਵਪਾਰੀ ਵਾਸਤੇ ਕੀ ਦੇ ਕੇ ਗਈ ਅੱਜ ਕੱਲ ਕਿਹੜਾ ਸਾਡੇ ਜਲੰਧਰ ਦੇ ਵਪਾਰੀ ਜੀ ਉਹਨਾਂ ਨੇ ਗੱਲ ਕੀਤੀ ਹੈ ਕੱਲ ਜਲੰਧਰ ਦਾ ਵਪਾਰੀ ਆ ਜੇ ਨਰਾਸ਼ ਹੈ ਕਿ ਭਾਜਪਾ ਨੇ ਉਹਨਾਂ ਦਾ ਕੱਲ ਦਿਲ ਤੋੜਿਆ ਕੋਈ ਵੀ ਚੀਜ਼ ਵਪਾਰੀਆਂ ਵਾਸਤੇ ਅਨਾਉਂਸ ਨਹੀਂ ਕਰਕੇ ਅਡਾਨੀ আর আদਾਨੀ ਦੇ ਇੱਥੇ ਬਣਾ ਕੇ بڑے بڑے ਮਾਹੌਲ ਸਾਡੇ ਜਲੰਧਰ ਦੀ ਧੀ ਦੀ ਦੁਕਾਨਦਾਰੀਆਂ ਉਹਨੂੰ ਖਤਮ ਕਰਨਾ ਚਾਹੁੰਦੇ ਆ ਐਸੀ ਆਪਣੇ ਜਲੰਧਰ ਦੇ ਵਪਾਰੀ ਨਾਲ ਹੈ ਦੁਕਾਨਦਾਰ ਨਾਲ